ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਗੁਰੂ ਨਾਨਕ ਚਮਤਕਾਰ ਅਤੇ ਕਲਗੀਧਰ ਚਮਤਕਾਰ ਰਚੇ ਗਏ ਹਨ। ਇਹਨਾਂ ਚਮਤਕਾਰ ਵਿੱਚ ਕਈ ਪ੍ਰਸੰਗ ਜੋ ਬਹੁਤ ਹੀ ਦਿਲ ਖਿੱਚਵੇਂ ਹਨ, ਉਹ ਪਰਮ ਪਾਰਸ ਵਿੱਚ ਇਕੱਤਰਿਤ ਕੀਤੇ ਗਏ ਹਨ। ਇਹਨਾਂ ਪ੍ਰਸੰਗਾਂ ਵਿੱਚੋਂ ਇੱਕ ਪ੍ਰਸੰਗ ਆਪ ਜੀ ਦੇ ਸਾਹਮਣੇ ਪੜ੍ਹਿਆ ਜਾਣ ਲੱਗਾ ਹੈ, ਸੋ ਆਪ ਧਿਆਨ ਨਾਲ ਸਰਵਣ ਕਰਨਾ ਜੀ। ਅੱਜ ਦਾ ਪ੍ਰਸੰਗ ਹੈ ਪਾਰਸ ਦਾ ਸਪਰਸ਼। ਸਮੁੰਦਰ ਦੇ ਵਿੱਚ ਇੱਕ ਨਿੱਕਾ ਜਿਹਾ ਟਾਪੂ ਹੈ। ਉਸ ਵਿੱਚ ਇੱਕ ਸ਼ਹਿਰ ਹੈ ਜਿਸ ਦਾ ਇਹ ਰਾਜਾ ਹੈ, ਪਰ ਸਮੁੰਦਰ ਦੇ ਕਿਨਾਰੇ ਇੱਕ ਪੱਥਰ ਤੇ ਬੈਠਾ ਛਮਾ ਛਮ ਰੋ ਰਿਹਾ ਹੈ। ਕਦੇ ਆਕਾਸ਼ ਤੇ ਕਦੇ ਸਮੁੰਦਰ ਦੇ ਨਾ ਦਿਸਣ ਵਾਲੇ ਦੂਜੇ ਕਿਨਾਰੇ ਵੱਲੋਂ ਨੀਝ ਲਾ ਕੇ ਉਮਾਹ ਨਾਲ ਤੱਕਦਾ ਹੈ ਔਰ ਆਪਣੀ ਬੋਲੀ ਵਿੱਚ ਢਾਢੀ ਕਲੇਜੇ ਚੀਰਵੀਂ ਆਵਾਜ਼ ਵਿੱਚ ਕੁਝ ਇਸ ਤਰ੍ਹਾਂ ਗਾਉਂਦਾ ਹੈ। ਸ਼ਾਲਾ ਕਦੀ ਤਾਂ ਆਵੋ ਵੋ, ਲੱਗੀ ਆਨ ਬੁਝਾਵੋ ਵੋ। ਅਣਡਿੱਠਿਆਂ ਦਿਲ ਲੱਗ ਗਈ ਕਾਤੀ, ਕਦੀ ਤਾਂ ਆ ਕੇ ਪਾਵੋ ਝਾਤੀ। ਲੱਗੀ ਆਨ ਬੁਝਾਵੋ ਵੋ, ਸ਼ਾਲਾ ਕਦੀ ਤਾਂ ਆਵੋ ਵੋ। ਹੇ ਸਾਈਂ, ਇਹ ਰਾਜਾ ਹੈ, ਪਰ ਦੇਖੋ ਇਸ ਨੂੰ ਵੀ ਪ੍ਰੇਮ ਬਾਣਾਂ ਨੇ ਸੱਲ ਲਿਆ ਹੈ। ਕਿਸੇ ਪ੍ਰੀਤਮ ਨੂੰ ਸਿੱਕਦਾ ਹੈ, ਔਰ ਪ੍ਰੀਤਮ ਵੀ ਉਹ ਜਿਸ ਨੂੰ ਕਦੇ ਡਿੱਠਾ ਨਹੀਂ ਸੂ, ਬਿਨ ਡਿੱਠੇ ਹੀ ਲੱਗ ਗਈ ਸੂ, ਔਰ ਅਣਡਿੱਠੇ ਦੇ ਸਿਮਰਨ ਤੇ ਕੀਰਤਨ ਵਿੱਚ ਮਗਨ ਹੈ। ਲੋਕੀ ਕਿਹਾ ਕਰਦੇ ਸਨ, ਅਸਾਂ ਕਦੇ ਰੱਬ ਡਿੱਠਾ ਨਹੀਂ, ਬਿਨ ਦੇਖੇ ਪ੍ਰੇਮ ਕਿਵੇਂ ਲੱਗੇ? ਪਰ ਲਓ ਤੱਕੋ ਕਿ ਇਸ ਨੇ ਪ੍ਰੀਤਮ ਅਜੇ ਡਿੱਠਾ ਨਹੀਂ ਤੇ ਪ੍ਰੇਮ ਨਾਲ ਜਲਿਹਾਰ ਅੱਗੇ ਹੀ ਹੋ ਰਿਹਾ ਹੈ। ਹੈ ਨਾ ਕੋਈ ਐਸੀ ਦਸ਼ਾ ਵੀ ਕਿ ਬਿਨ ਦੇਖੇ ਵੀ ਪ੍ਰੇਮ ਲੱਗ ਪਵੇ? ਹਾਂ, ਇਸ ਨੇ ਪ੍ਰੀਤਮ ਨਹੀਂ ਡਿੱਠਾ, ਪਰ ਕਿਸੇ ਪ੍ਰੀਤਮ ਡਿੱਠੇ ਨੇ ਇਸ ਨੂੰ ਅਣਡਿੱਠੇ ਦਾ ਪ੍ਰੇਮ ਲਾਇਆ ਹੈ। ਪ੍ਰੇਮ ਵੀ ਐਸਾ ਕਿ ਜਿਸ ਤਰ੍ਹਾਂ ਮਛਲੀ ਪਾਣੀ ਤੋਂ ਬਿਨਾਂ ਵਿਆਕੁਲ ਹੁੰਦੀ ਹੈ, ਉਸੇ ਤਰ੍ਹਾਂ ਦੀ ਵਿਆਕੁਲਤਾ ਇਸ ਨੂੰ ਵੀ ਹੋ ਰਹੀ ਹੈ। ਪੰਡਤ: ਮੈਨੂੰ ਤਾਂ ਅਚਰਜ ਹੈ ਕਿ ਇੱਕ ਅਨਪੜ੍ਹ ਮੁਸਾਫਰ ਕਹਿ ਕੀ ਗਿਆ। ਨਾ ਉਹ ਪੰਡਤ ਸੀ ਨਾ ਵਿਦਵਾਨ। ਮੈਂ ਬਥੇਰਾ ਕਿਹਾ ਕਿ ਉਸ ਦੀ ਮੇਰੇ ਨਾਲ ਚਰਚਾ ਕਰਾਓ, ਪਰ ਰਾਜੇ ਇੱਕ ਨਾ ਮੰਨੀ। ਉਹ ਬਸ ਕਾਤੀ ਲਾਉਂਦਾ ਹੀ ਪੈ ਗਿਆ ਰਾਹੀਂ।
ਹੁਣ ਜੇ ਇਹੋ ਹਾਲ ਰਿਹਾ ਤਾਂ ਸਾਨੂੰ ਕੌਣ ਪੁੱਛੇਗਾ? ਇਸ ਬੁੱਢੇ ਵਾਰੇ ਅੰਨ ਪਾਣੀ ਲਈ ਕਿੱਥੇ ਫਿਰਾਂਗੇ? ਕੋਈ ਫਿਕਰ ਕਰ ਲਓ। ਦੀਵਾਨ: ਕੀ ਕਰੀਏ? ਪੰਡਤ: ਕੁਝ ਐਸਾ ਕਰੀਏ ਕਿ ਰਾਜਾ ਸਾਡੇ ਮੱਤ ਵਿੱਚ ਟਿਕਿਆ ਰਹੇ। ਧਰਮੀ ਹੋਵੇ ਚਾਹੇ ਨਾ ਹੋਵੇ। ਇੱਕ ਰਾਜਾ ਪੰਡਤ ਹੈ, ਐਨੀ ਮਿਹਨਤ ਕਰਕੇ ਮੈਂ ਵਿੱਦਿਆ ਪੜ੍ਹਾਈ ਹੈ, ਦੂਜੇ ਧਰਮ ਧੁਰੰਧਰ ਹੈ, ਤੀਜੇ ਮੱਤ ਵਿੱਚ ਨਾ ਰਿਹਾ ਤਾਂ ਵੈਰੀਆਂ ਨੂੰ ਲਾਭ ਹੋਸੀ। ਇਸ ਕਰਕੇ ਅੰਦਰੋਂ ਚਾਹੇ ਉਹ ਧਰਮੀ ਹੋਵੇ ਚਾਹੇ ਅਧਰਮੀ, ਪਰ ਸਾਡੇ ਵਿੱਚ ਟਿਕਿਆ ਰਹੇ। ਸਾਡਾ ਨੱਕ ਬਚੇ, ਸਾਡੀ ਰੋਜ਼ੀ ਬਚੇ, ਸਾਡੇ ਵੈਰੀ ਦੱਬੇ ਰਹਿਣ। ਵਿਦੂਖਕ: ਵਾਹ ਮਹਾਰਾਜ ਜੀ, ਧੰਨ ਹੋ। ਤੁਸੀਂ ਤਾਂ ਮੰਤਰੀ ਚਾਹੀਦੇ ਸੀ। ਦੀਵਾਨ ਜੀ, ਮੀਰ ਮੁਨਸ਼ੀ ਦਾ ਬਸਤਾ ਇਹਨਾਂ ਨੂੰ ਲੈ ਦਿਓ। ਇਹ ਧਰਮ ਪ੍ਰਚਾਰ ਦੇ ਲਾਇਕ ਨਹੀਂ। ਪੰਡਤ ਜੀ, ਤੁਸਾਂ ਨੂੰ ਸ਼ਾਇਦ ਪਤਾ ਨਹੀਂ, ਮੈਂ ਬ੍ਰਾਹਮਣੀ ਮਤ ਦਾ ਨਹੀਂ। ਹਾਂ, ਮੇਰਾ ਧਰਮ ਬੌਧ ਹੈ। ਤੁਸਾਂ ਵਰਗਾ ਮੇਰਾ ਧਰਮ ਨਹੀਂ। ਅਸੀਂ ਮਾੜੇ ਸਹੀ, ਪਰ ਨੇਕੀ ਦੇ ਬੰਦੇ ਹਾਂ। ਝੂਠ ਨੂੰ ਝੂਠ, ਪਾਪ ਨੂੰ ਪਾਪ ਜਾਣਦੇ ਹਾਂ। ਜੇ ਤਾਂ ਤੁਹਾਡੇ ਵਿੱਚ ਕੋਈ ਤਾਕਤ ਹੈ, ਕੋਈ ਜਿਉਂਦੀ ਸ਼ਕਤੀ ਹੈ, ਤਾਂ ਉਸ ਦੇ ਬਲ ਨਾਲ ਰਾਜਾ ਨੂੰ ਸਵੈ ਧਰਮ ਪ੍ਰੇਮੀ ਬਣਾਓ, ਨਹੀਂ ਤਾਂ ਉਸ ਆਦਮੀ ਅੱਗੇ ਝੁਕ ਜਾਓ ਜੋ ਤੁਹਾਡੇ ਰਾਜਾ ਦੀ ਵਿੱਦਿਆ ਅਰ ਚਤੁਰਾਈ ਦੇ ਹੁੰਦਿਆਂ ਸੁੰਦਿਆਂ ਉਸ ਨੂੰ ਆਪਣਾ ਕਰ ਗਿਆ ਹੈ। ਮੈਨੂੰ ਆਸ ਨਹੀਂ ਕਿ ਨੀਤੀ ਨਾਲ ਜਾਂ ਧਰਮ ਸ਼ਕਤੀ ਨਾਲ ਤੁਸੀਂ ਰਾਜਾ ਦੀਆਂ ਮੁਹਾੜਾਂ ਮੋੜ ਸਕੋ। ਪੰਡਤ: ਮੇਰੀ ਧਰਮ ਸ਼ਕਤੀ ਦਾ ਤੈਨੂੰ ਪਤਾ ਨਹੀਂ। ਕੱਲ੍ਹ ਹੀ ਕਾਂਸ਼ੀ ਤੋਂ ਪੰਡਤਾਂ ਦਾ ਹੁਕਮ ਆਏਗਾ ਕਿ ਰਾਜਾ ਜੀ ਨੂੰ ਛੇਕ ਦਿੱਤਾ ਜਾਵੇ, ਨਹੀਂ ਤਾਂ ਠੀਕ ਹੋ ਜਾਣ। ਵਿਦੂਖਕ: ਪੰਡਤ ਜੀ, ਧਰਮਹੀਣ ਨੂੰ ਛੇਕ ਦੇਣਾ ਬੁਰਾ ਨਹੀਂ, ਪਰ ਤੁਸੀਂ ਪੱਤਰਿਆਂ ਦੇ ਖੰਭਾਂ ਦੇ ਪੰਖੇਰੂ ਕੀ ਜਾਣੋ ਕਿ ਰਾਜਾ ਜੀ ਨੂੰ ਪ੍ਰੇਮ ਲੱਗਾ ਹੈ, ਅਰ ਜੋ ਲਾ ਗਿਆ ਹੈ ਉਹ ਕੋਈ ਆਤਮ ਬਲ ਵਾਲਾ ਸੀ। ਇਸੇ ਲਈ ਹੁਣ ਰਾਜਾ ਨਾਨਕ ਪ੍ਰੇਮ ਵਿੱਚ ਮਗਨ ਹੈ। ਤੁਸੀਂ ਜੋ ਕੁਝ ਸੋਚ ਰਹੇ ਹੋ, ਇਹ ਕੁਝ ਪ੍ਰੇਮੀਆਂ ਨੂੰ ਕਲੇਸ਼ ਦੇਣ ਲਈ ਸਦਾ ਤੋਂ ਲੋਕੀਂ ਸੋਚਦੇ ਤੇ ਕਰਦੇ ਆਏ ਹਨ, ਪਰ ਪ੍ਰੇਮੀ ਕਦੇ ਨਹੀਂ ਢੱਠੇ। ਲੋਕਾਂ ਨੇ ਪ੍ਰੇਮੀ ਜਿਉਂਦੇ ਸਾੜੇ, ਜ਼ਹਿਰਾਂ ਦੇ ਪਿਆਲੇ ਪਿਆਏ, ਸੂਲੀਆਂ ਚਾੜ੍ਹੇ, ਅਨੇਕ ਕਸ਼ਟ ਤੇ ਭੈ ਦਿੱਤੇ, ਪਰ ਪ੍ਰੇਮ ਦੀ ਚਿਣਗ ਕਦੇ ਨਾ ਬੁੱਝੀ। ਤੇ ਇੱਥੇ ਤਾਂ ਸੱਚਾ ਪ੍ਰੇਮ ਹੈ, ਆਤਮ ਪ੍ਰੇਮ ਹੈ, ਅਧਿਆਤਮ ਪ੍ਰੇਮ ਹੈ, ਅਰ ਹੈ ਵੀ ਕਿਸੇ ਪੂਰਨ ਪੁਰਖ ਦਾ।
ਪੂਰਨ ਪੁਰਖ ਮੈਂ ਇਸ ਕਰਕੇ ਆਖਦਾ ਹਾਂ ਕਿ ਉਸ ਦੇ ਚੇਲੇ ਵਿੱਚ ਇਤਨੀ ਤਾਕਤ ਹੈ ਕਿ ਮੁਜਰਮ ਹੋ ਕੇ ਕਚਹਿਰੀ ਵਿੱਚ ਆਏ ਅਰ ਰਾਜਾ ਨੂੰ ਸਵੈ ਧਰਮ ਵਿੱਚ ਪ੍ਰੇਰ ਦੇਵੇ। ਉਸ ਭਾਈ ਮਨਸੁਖ ਨਾਲ ਦੋ ਕੁ ਦਿਹਾੜੇ ਮੈਂ ਵੀ ਗੱਲਾਂ ਕੀਤੀਆਂ ਹਨ। ਮੈਂ ਤੈਨੂੰ ਸੱਚ ਆਖਦਾ ਹਾਂ, ਮੈਨੂੰ ਆਪਣੇ ਧਰਮ 'ਤੇ ਸ਼ੱਕ ਪੈਣ ਲੱਗ ਗਿਆ ਤੇ ਮੇਰੀ ਸਮਝ ਵਿੱਚ ਆਵੇ ਕਿ ਬੁੱਧ ਜੀ ਜੇ ਦੋ ਕਦਮ ਹੋਰ ਅਗੇਰੇ ਧਰਦੇ ਤਾਂ ਆਹ ਆਦਮੀ ਬਣ ਜਾਂਦੇ। ਮੈਂ ਸੱਚ ਆਖਦਾ ਹਾਂ ਕਿ ਮੈਂ ਉਸ ਆਦਮੀ ਦੇ ਅੰਦਰ ਕੋਈ ਬਲ ਪ੍ਰਤੀਤ ਕੀਤਾ ਹੈ। ਉਸ ਦੇ ਅੰਦਰ ਕੋਈ ਉੱਜਲ ਸ਼ਕਤੀ ਹੈ। ਉਸ ਦੇ ਅੰਦਰ ਕੋਈ ਉਹ ਜੀਵਨ ਹੈ ਜਿਸ ਨੂੰ ਸਾਡੇ ਵੱਡੇ ਨਿਰਵਾਣ ਜੀਵਨ ਆਖਦੇ ਹਨ। ਗੱਲ ਕਰਦਾ ਹੈ ਕਿ ਵਿੰਨ੍ਹਦਾ ਹੈ, ਤੱਕਦਾ ਹੈ ਕਿ ਧੂਹ ਹੀ ਲੈਂਦਾ ਹੈ, ਪਾਸ ਬੈਠਦਾ ਹੈ ਕਿ ਰਸ ਦੀ ਝਰਨਾਹਟ ਛੇੜ ਦੇਂਦਾ ਹੈ। ਜੇ ਕਿਤੇ ਦਸ ਕੁ ਦਿਨ ਹੋਰ ਰਹਿ ਜਾਂਦਾ ਤਾਂ ਇਹ ਨਾਨਕ ਪ੍ਰੇਮ ਦੀ ਲੋਚਾ ਮੈਨੂੰ ਵੀ ਲਾਹ ਜਾਂਦਾ। ਪੰਡਤ ਹਉਕਾ ਲੈ ਕੇ, ਇੱਕ ਨੂੰ ਕੀ ਰੋਈਏ, ਆਵਾ ਈ ਊਤ ਗਿਆ ਹੈ। ਤੂੰ ਬੁੱਧੀਮਾਨ ਪੁਰਖ, ਤੂੰ ਵੀ ਉਸ ਜਾਦੂਗਰ ਦੇ ਅਸਰ ਹੇਠ ਆ ਗਿਆ। ਪੰਡਤ ਜੀ ਖਫ਼ਾ ਜਿਹੇ ਹੋ ਕੇ ਉੱਠੇ ਤੇ ਸਿੱਧੇ ਮਹਿਲਾਂ ਨੂੰ ਗਏ। ਰਾਣੀ ਤੇ ਰਾਜਾ ਨੈਣ ਬੰਦ ਆਪਣੇ ਰੰਗ ਵਿੱਚ ਮਗਨ ਸਨ। ਜਦ ਅੱਖ ਖੁੱਲ੍ਹੀ ਤਾਂ ਪੰਡਤ ਜੀ ਨੂੰ ਨਮਸਕਾਰ ਕਰਕੇ ਕੋਲ ਬਹਾਲ ਲਿਆ। ਪੰਡਤ ਖਫ਼ਾ ਜਿਹੇ ਹੋ ਕੇ, ਆਪ ਜੀ ਹੁਣ ਨਾਨਕ ਦੇ ਉਪਾਸ਼ਕ ਹੋ ਗਏ ਹੋ, ਪਰ ਐਸੇ ਹੋਣ ਵਿੱਚ ਆਪਣੇ ਧਰਮ ਤੋਂ ਉਪਰਾਮ ਹੋ। ਰਾਜਾ: ਪੰਡਤ ਜੀ, ਮੈਨੂੰ ਨਾਨਕ ਪ੍ਰੇਮ ਦਾ ਆਵੇਸ਼ ਹੋਇਆ ਹੈ, ਇਹ ਸੱਚ ਹੈ, ਪਰ ਇਸ ਹੋਣ ਵਿੱਚ ਮੇਰੇ ਅੰਦਰ ਕਿਸੇ ਨਾਲ ਦ્વੈਖ ਉਤਪਤ ਨਹੀਂ ਹੋਈ। ਜਦ ਦ્વੈਖ ਨਹੀਂ ਤਾਂ ਮੈਂ ਧਰਮੀ ਹਾਂ। ਜਿਸ ਨੇ ਮੈਨੂੰ ਇਸ ਪ੍ਰੇਮ ਦੀ ਖ਼ਬਰ ਪਾਈ, ਉਸ ਨੇ ਕੋਈ ਦ્વੈਖ ਦੀ ਗੱਲ ਮੇਰੇ ਨਾਲ ਨਹੀਂ ਕੀਤੀ। ਕੋਈ ਖੰਡਨ ਮੰਡਨ ਉਸ ਨੇ ਨਹੀਂ ਕੀਤਾ। ਕਿਸੇ ਪ੍ਰਕਾਰ ਦੀ ਘ੍ਰਿਣਾ, ਕਿਸੇ ਪ੍ਰਕਾਰ ਦੀ ਗਿਲਾਨੀ ਉਸ ਮੈਨੂੰ ਨਹੀਂ ਸਿਖਾਈ। ਉਸ ਨੇ ਨਾਮ ਲਿਆ ਨਾਨਕ ਤੇ ਮੈਨੂੰ ਧੂਹ ਪੈ ਗਈ। ਉਸ ਨੇ ਕੀਰਤੀ ਕੀਤੀ, ਮੈਨੂੰ ਪਿਆਰ ਪੈ ਗਿਆ। ਉਸ ਨੇ ਉਹਨਾਂ ਦੀ ਵਿਥਿਆ ਸੁਣਾਈ, ਮੈਨੂੰ ਉਹ ਆਪਣੇ ਲੱਗ ਪਏ। ਪੰਡਤ: ਕਿਆ ਉਸ ਪਾਸ ਕੋਈ ਜਾਦੂਗਰੀ ਸੀ? ਰਾਜਾ: ਜਾਦੂਗਰ ਤਾਂ ਆਸੁਰੀ ਸੰਪਦਾ ਦੇ ਖਿਲਾਰੀ ਹਨ। ਉਸ ਦਾ ਕਾਰ ਵਿਹਾਰ ਆਚਰਣ ਸ਼ੁੱਧ ਸੀ। ਉਸ ਦੇ ਸ਼ੁਭ ਕਰਮ ਵੀ ਨਿਸ਼ਕਾਮ ਸੇ।
ਉਸ ਦੇ ਅੰਦਰ ਰਸ ਭਰੀ ਤੇ ਠੰਡੀ ਇਕਾਗਰਤਾ ਸੀ ਤੇ ਸਭ ਤੋਂ ਵਧ ਕੇ ਉਸ ਦੇ ਅੰਦਰ ਕੋਈ ਜਿਉਂਦੀ ਕਣੀ ਸੀ, ਕੋਈ ਆਤਮ ਰੌਂ ਸੀ ਤੇ ਕੋਈ ਐਸਾ ਉੱਚਾ ਚਮਤਕਾਰ ਸੀ ਜੋ ਨਿਰੋਲ ਆਤਮਕ ਸੀ। ਜੋ ਕੁਝ ਸੀ ਉਸ ਨੂੰ ਜਾਦੂਗਰੀ ਨਹੀਂ ਕਿਹਾ ਜਾ ਸਕਦਾ, ਤੇ ਜੇ ਜਾਦੂ ਸੀ ਤਾਂ ਇਹ ਸੀ ਕਿ ਉਹ ਜਿਉਂਦਾ ਸੀ ਔਰ ਆਪਣੇ ਸਪਰਸ਼ ਨਾਲ ਜੀਅ ਦਾਨ ਕਰਦਾ ਸੀ। ਪੰਡਤ: ਇਉਂ ਭਲਾ ਜੇ ਨਿਸ਼ਕਾਮ ਪਰਉਪਕਾਰੀ ਸੀ ਤਾਂ ਇੱਥੋਂ ਦੇ ਗਰੀਬਾਂ ਨੂੰ ਕਿਉਂ ਨਾ ਧਰਮ ਸਿਖਾਲਦਾ? ਰਾਜਾ ਨੂੰ ਹੀ ਪ੍ਰੇਰ ਕੇ ਕੀ ਲੈਣਾ ਸੀ? ਰਾਜਾ: ਤਾਂ ਗਰੀਬ ਵਧੀਕ ਹੱਕਦਾਰ ਹਨ ਤੇ ਰਾਜਾ ਜ਼ਰੂਰ ਨਰਕ ਨੂੰ ਜਾਵੇ? ਕਿਉਂ ਪੰਡਤ ਜੀ? ਖੈਰ, ਇਹ ਗੱਲ ਤਾਂ ਕੁਝ ਹਾਸੇ ਦੀ ਹੈ। ਵਾਕਿਆ 'ਤੇ ਵਿਚਾਰ ਕਰੋ। ਭਾਈ ਮਨਸੁਖ ਸਾਡੇ ਦੇਸ਼ ਵਪਾਰ ਕਰਨ ਆਉਂਦਾ ਹੈ, ਨਿਜ ਦੇਸ਼ ਦਾ ਸੌਦਾ ਇੱਥੇ ਵੇਚਦਾ ਹੈ ਤੇ ਇੱਥੋਂ ਦਾ ਮਾਲ ਮਾਲ ਲਾਹੌਰ ਲੈ ਜਾਂਦਾ ਹੈ। ਜਦ ਕਦੇ ਆਇਆ, ਵਪਾਰ ਕਰਕੇ ਟੁਰ ਗਿਆ, ਨਾ ਰਾਜਾ ਨਾ ਰੰਕ। ਉਸ ਨੇ ਕਦੇ ਕਿਸੇ ਨਾਲ ਧਰਮ ਦੀ ਬਾਤ ਨਹੀਂ ਕੀਤੀ, ਕਿਸੇ ਦਾ ਖੰਡਨ ਮੰਡਨ ਨਹੀਂ ਕੀਤਾ, ਕਦੀ ਹੋਕਰਾ ਨਹੀਂ ਦਿੱਤਾ ਕਿ ਮੈਂ ਧਰਮ ਦਾ ਆਗੂ ਹਾਂ। ਇਸ ਵਾਰ ਤੁਹਾਡੇ ਸਥਾਪਿਤ ਕੀਤੇ ਹੋਏ ਕਰਮ ਕਾਂਡ ਦੇ ਬੁੱਤ ਆਦਿ ਜਦ ਉਸ ਨੇ ਨਹੀਂ ਕੀਤੇ ਤਾਂ ਮੇਰੇ ਪਾਸ ਨਾਲਸ਼ ਹੋਈ। ਮੈਂ ਉਸ ਨੂੰ ਦੋਸ਼ੀ ਜਾਣ ਕੇ ਬੁਲਾਇਆ। ਉਹ ਬਹੈਸੀਅਤ ਮੁਜਰਮ ਮੇਰੇ ਪਾਸ ਆਇਆ, ਪਰ ਉਸ ਦੇ ਅੰਦਰ ਲੁਕਵਾਂ ਬਲ ਸੀ, ਕੋਈ ਦੱਬੀ ਹੋਈ ਆਤਮਿਕ ਆਵੇ ਦੀ ਅੱਗ ਸੀ ਜੋ ਉਹ ਡੋਲਿਆ ਨਹੀਂ, ਸਗੋਂ ਧੀਰਜ ਤੇ ਗੰਭੀਰਤਾ ਨਾਲ ਆਇਆ। ਮੇਰੇ ਪ੍ਰਸ਼ਨਾਂ ਦੇ ਉੱਤਰ ਉਸ ਨੇ ਪ੍ਰੇਮ ਪੂਰਵਕ ਦਿੱਤੇ। ਜਦ ਉਸ ਦੇ ਵਾਕ ਮੈਨੂੰ ਭਾਏ ਤੇ ਉਸ ਦੇ ਵਿਸ਼ਵਾਸ ਨੇ ਮੈਨੂੰ ਸੁਆਦ ਦਿੱਤਾ ਤਾਂ ਮੈਂ ਉਸ ਦੇ ਧਰਮ ਦਾ ਹਾਲ ਪੁੱਛਿਆ। ਤੁਹਾਡੇ ਸਾਹਮਣੇ ਉਸ ਨੇ ਉੱਤਰ ਦਿੱਤੇ। ਜਦ ਮੈਨੂੰ ਉਹ ਪਿਆਰਾ ਲੱਗਾ ਤੇ ਮੈਂ ਉਸ ਦੇ ਧਰਮ ਗੁਰੂ ਦਾ ਨਾਉਂ ਪੁੱਛਿਆ ਤਾਂ ਉਸ ਨੇ ਅਪਾਰ ਪ੍ਰੇਮ ਦੇ ਧਨੁੱਖ ਤੇ ਚਾੜ੍ਹ ਕੇ ਇਸ ਤਰ੍ਹਾਂ ਆਪਣੇ ਪ੍ਰੀਤਮ ਦਾ ਨਾਉਂ ਸੱਲਿਆ ਕਿ ਮੇਰੇ ਕਲੇਜੇ ਪੁੜ ਗਿਆ। ਫਿਰ ਮੈਂ ਮਿੰਨਤਾਂ ਕਰਕੇ ਉਸ ਤੋਂ ਪ੍ਰੇਮ ਕਣੀ ਦਾ ਦਾਨ ਮੰਗਿਆ। ਉਸ ਨੇ ਕਈ ਉੱਜਰ ਕੀਤੇ, ਛੇਕੜ ਮੇਰੀ ਸਿੱਕ ਸੱਚੀ ਵੇਖ ਕੇ ਉਸ ਨੇ ਜੀਵਨ ਕਣੀ ਦਾਨ ਕੀਤੀ। ਮੈਂ ਰਾਜ ਭਾਗ ਤਿਆਗ ਕੇ ਭਿਕਸ਼ੂ ਬਣ ਕੇ ਉਸ ਦੇ ਨਾਲ ਪੰਜਾਬ ਜਾਣੇ ਨੂੰ ਤਿਆਰ ਸਾਂ।
ਪਰ ਉਸ ਫੁੱਲਾਂ ਨੂੰ ਬੂਟਿਆਂ ਨਾਲੋਂ ਨਾ ਤੋੜਨ ਵਾਲੇ ਸੰਨਿਆਸੀ ਨੇ ਮੈਨੂੰ ਡਾਲੀ ਨਾਲ ਲੱਗਿਆਂ ਹੀ ਸੁਗੰਧਿਤ ਕਰ ਦਿੱਤਾ ਤੇ ਆਖਿਆ, ਗ੍ਰਹਿਸਤ ਵਿੱਚ ਰਹੋ, ਰਾਜ ਧਰਮ ਪਾਲੋ, ਸਤਿਗੁਰ ਪ੍ਰੇਮ ਦੀ ਆਣ ਵਾਲਾ ਆਪ ਆ ਕੇ ਮਿਲੇਗਾ। ਇਸ ਗੱਲ ਵਿੱਚ ਮੈਨੂੰ ਉਸ ਧਰਮੱਗ ਪੁਰਖ ਦੀ ਕੋਈ ਕਾਮਨਾ ਵਸਦੀ ਨਹੀਂ ਦਿਸੀ। ਨਾ ਉਸ ਨੂੰ ਮੇਰੇ ਪਦਾਰਥ ਦੀ ਲੋੜ ਸੀ, ਇੱਕ ਪਾਈ ਉਸ ਨੇ ਮੈਥੋਂ ਗ੍ਰਹਿਣ ਨਹੀਂ ਕੀਤੀ। ਉਸ ਨੂੰ ਮੇਰੇ ਪਦਾਰਥ, ਵਿੱਦਿਆ, ਬਲ, ਤਹਿਆਂ ਸ਼ੈਹਾਂ ਦਾ ਲੋਭ ਨਹੀਂ ਸੀ। ਜੇ ਕੁਝ ਉਸ ਦੇ ਅੰਦਰ ਸੀ ਤਾਂ ਮਿਹਰ ਸੀ, ਬਲੀਦਾਨ ਸੀ, ਆਪਾ ਵਾਰਨਾ ਸੀ। ਉਸ ਨੇ ਆਪਣੇ ਜੀਅ ਵਿੱਚੋਂ ਜੀਅ ਦਾਨ ਦੇ ਕੇ ਮੈਨੂੰ ਜਿਵਾਲਿਆ। ਉਹ ਮਨਸੁਖ ਸੀ, ਉਸ ਨੇ ਮੇਰਾ ਮਨ ਸੁਖੀ ਕਰ ਦਿੱਤਾ। ਹੇ ਮਨਸੁਖ, ਤੂੰ ਜੁਗ ਜੁਗ ਜੀਓ। ਹੇ ਮਨਸੁਖ, ਤੂੰ ਸਦਾ ਠੰਡਾ ਥੀਓ। ਹੇ ਦਾਤਾ, ਤੂੰ ਸਦਾ ਖੁਸ਼ ਜੀਓ। ਜਿਸ ਮੈਨੂੰ ਸੁਖ ਦਿੱਤਾ, ਰਹਿੰਦੇ ਜੁਗਾਂ ਤਾਈਂ ਜੀਓ। ਇਹ ਕਹਿੰਦਾ ਰਾਜਾ ਬਿਹਬਲ ਹੋ ਗਿਆ ਔਰ ਕਿਤਨਾ ਕਾਲ ਮੂੰਹੋਂ ਸ਼ੁਕਰ ਸ਼ੁਕਰ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦਾ ਰਿਹਾ ਔਰ ਨੈਣ ਹੰਝੂ ਕੇਰਦੇ ਰਹੇ। ਵਾਹ ਪਰਮ ਪਾਰਸ ਦਾਤਾ ਜੀਓ, ਤੇਰੀ ਕਿਰਪਾ ਦ੍ਰਿਸ਼ਟੀ ਨਾਲ ਪਾਰਸ ਹੋ ਚੁੱਕੇ ਦੀ ਪ੍ਰੇਮ ਸਪਰਸ਼ ਨੇ ਇਸ ਰਾਜੇ ਨੂੰ ਅਣਡਿੱਠੇ ਪ੍ਰੀਤਮ ਦਾ ਪ੍ਰੇਮ ਰਸ ਜੀਅ ਦਾਨ ਬਖਸ਼ ਦਿੱਤਾ ਹੈ। ਧੰਨ ਦਾਤਾ ਤੂੰ ਔਰ ਧੰਨ ਤੇਰੇ ਕੀਤੇ ਹੋਏ ਪਾਰਸ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ।